ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਆ, ਬੇਨਤੀ ਆ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸੱਜਣੋ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਨੂੰ ਤਰਨਤਾਰਨ ਸਾਹਿਬ। ਬਾਈ ਰਾਣੇ ਕੋਲ, ਪਲਵਿੰਦਰ ਸਿੰਘ ਕੋਲ ਪਹੁੰਚੇ ਆ। ਦੋ ਮੱਝਾਂ ਸੂਈਆਂ ਸਵਾਈਆਂ, ਕਰਦੇ ਆ ਬਾਈ ਨਾਲ ਗੱਲਬਾਤ। ਬਣੇ ਰਹੋ, ਫਰਜ਼ ਸਮਝ ਕੇ ਜਰੂਰ ਐਂਡ ਤੱਕ। ਸੱਜਣੋ, ਬਾਹਰ ਤੋਰ ਫੇਰ ਕੇ ਵਿਖਾਉਣੇ, ਜਗ੍ਹਾ ਭੀੜੀ ਆ ਤੇ ਜਦੋਂ ਡੰਗਰ ਬੱਝਾ ਨਹੀਂ ਦੱਖ ਦਿੰਦਾ, ਜਦੋਂ ਖੁੱਲ ਕੇ ਤੋਰ ਕੇ ਵਿਖਾਈਏ ਨਾ, ਡੰਗਰ ਥੋੜਾ ਜਿਹਾ ਦੂਣਾ ਲੱਗਦਾ। ਬੰਦੋ ਬਾਈ ਜੀ ਅੱਗੇ ਬੱਚਾ ਮੈਂਹ ਦੇ, ਬਸ ਕਰੋ।
ਸੰਧੂ ਸਾਹਿਬ, ਅਜੇ ਲਾਈ ਆ।
ਚਲੋ ਕੋਈ ਨਹੀਂ।
ਮੈਂ ਚੱਲ ਇਦਾਂ ਹੀ ਵੀਡੀਓ ਪਾ ਦਿੰਦੇ ਆ।
ਠੀਕ ਆ, ਬੰਦ ਹੋ ਜੀ। ਤੇ ਸੱਜਣੋ, ਪਹਿਲੋਂ ਸੋਚਿਆ ਕਿ ਧਾਰਾਂ ਆਪਾਂ ਮਰਵਾ ਕੇ ਬਿਲਕੁਲ ਵਿਖਾ ਦਈਏ। ਧਾਰਾਂ ਮਾਰ ਕੇ ਬਾਈ ਨੇ ਲਿਆਂਦੀ ਸੀ।
ਸੰਧੂ ਸਾਹਿਬ ਆਜੋ।
ਤੇ ਲਓ ਜੀ, ਪਹਿਲਾਂ ਧਾਰਾਂ ਤੋਂ ਸ਼ੁਰੂਆਤ ਕਰੀਏ।
ਦੇਖੋ ਭੂਰ ਨਹੀਂ, ਛੱਟਾ ਨਹੀਂ।
ਨਹੀਂ, ਥੱਲੇ ਮਾਰੋ ਜੀ ਫਿਰ ਥੱਲੇ।
ਠੀਕ ਹੈ ਜੀ।
ਹਾਂ, ਲਓ ਜੀ ਸੱਜਣੋ, ਥੱਲੇ ਮਾਰ ਦੋ, ਥੱਲੇ ਥੱਲੇ ਸਿੱਧੀ ਧਾਰ ਮਾਰੋ ਬਾਈ ਜੀ। ਲਓ ਜੀ ਸੱਜਣੋ, ਬਸ ਕਰੋ।
ਛੇ ਕਰੂ ਬਾਲਟੀ ਚ।
ਲਓ ਜੀ।
ਬਹੁਤ ਸੋਹਣੀ
ਤੇ ਬਾਈ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਨੇ?
ਉਹ ਠੀਕ ਹੈ?
ਹਾਂ, ਚੜ੍ਹਦੀ ਕਲਾ, ਮਹਾਰਾਜ ਬਾਬਾ ਦੀਪ ਸਿੰਘ ਕਿਰਪਾ ਕਰੇ।
ਠੀਕ ਆ।
ਹਾਂਜੀ, ਹੜ੍ਹਾਂ ਤੋਂ ਪੀੜਤ ਜਿਹੜੇ ਫੇਰ ਚਲੋ ਮਹਾਰਾਜ ਨੇ ਸੇਵਾ ਕਰਤਾ, ਪਾਣੀ ਲੈ ਲਿਆ, ਚਲੋ ਬਹੁਤ ਵਧੀਆ ਆ।
ਭਲਾ ਹੋਵੇ ਉਹਨਾਂ ਦਾ।
ਮਹਾਰਾਜ ਭਲਾ ਕਰੇ। ਹਾਂਜੀ।
ਬੜਾ ਜੀ ਘਰੋਂ ਬਘਾਰ ਹੋਏ ਨੇ।
ਘਰੋਂ ਬਘਾਰ।
ਤੇ ਐਡਰੈਸ ਕਰੀਏ ਬਾਈ ਜੀ ਨੋਟ, ਨਗਰ।
ਨੌਸ਼ਹਿਰਾ ਪੰਨੂਆਂ ਪਿੰਡ ਹੈ ਸੰਧੂ ਸਾਹਿਬ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
ਬਾਈ ਜੀ, ਮੋਬਾਈਲ ਨੰਬਰ?
9915586553।
ਠੀਕ ਆ। ਤੇ ਦੋ ਮਹੀਂ ਆ ਨਾ?
ਹਾਂ, ਮਹੀਂ ਦੋ ਆ ਜੀ।
ਇਹ ਚਲੋ ਲਾ ਕੇ ਹਟੇ ਆ।
ਅਜੇ ਲਾ ਕੇ ਹਟੇ ਆ।
ਪਾਸ ਕਰ ਲਈ ਤਾਂ ਉਹਨਾਂ ਦੀ ਗਰੰਟੀ ਤੇ ਜਿਵੇਂ ਤੁਸੀਂ ਕਿਹਾ ਕਿ ਭੇਜੀ ਉਹਨਾਂ।
ਹਾਂਜੀ ਹਾਂਜੀ, ਉਹਨਾਂ ਦੀ ਗਰੰਟੀ ਤੇ ਆ।
ਤੇ ਹੁਣ ਧਾਰਾਂ ਮਰਵਾ ਕੇ ਆਪਾਂ ਪਹਿਲਾਂ ਇਸੇ ਕਰਕੇ ਵਿਖਾ ਦਿਆਂ ਕਿ ਕਿਉਂਕਿ ਜਦੋਂ ਗਰੰਟੀ ਤੇ ਆਉਂਦਾ, ਜਦੋਂ ਚੋਈ ਹੋਵੇ ਨਾ ਦੋ ਡੰਗ, ਤੇ ਫਿਰ ਪਤਾ ਹੁੰਦਾ ਹੈ।
ਹਾਂਜੀ, ਹਾਂਜੀ।
ਹੁਣ ਵੀ ਚੋਇੰਦੇ ਕੀ ਪਤਾ ਲੱਗੂ ਭੂਰ ਆ, ਛੱਟਾ ਜਾਂ ਕੀ ਹਿਸਾਬ ਆ।
ਨਹੀਂ ਸੰਧੂ ਸਾਹਿਬ, ਬਹੁਤ ਸੋਹਣੀ।
ਹੁਣ ਬਿਲਕੁਲ ਚਵਾਈ ਓਕੇ ਹਨਾ?
ਬੜੀ ਸੋਹਣੀ ਨਿਕਲੀ ਆ।
ਲਓ ਸੱਜਣੋ, ਇੱਕ ਵਾਰ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ ਆਪਾਂ, ਨੇੜ ਤੋਂ ਕਰਵਾ ਦਿੰਦੇ ਥਣ ਲੇਵਾ ਚੈੱਕ। ਬਹੁਤ ਸੋਹਣਾ ਥਣ ਲੇਵਾ। ਲਓ ਜੀ, ਠੀਕ ਆ। ਚਲੋ ਤੋਰ ਕੇ ਵਿਖਾ ਦਈਏ, ਥੋੜੀ ਜਿਹੀ ਜਗ੍ਹਾ ਭੀੜੀ ਹੈ ਕਰਕੇ ਬਾਹਰ ਨੂੰ ਕੱਢ ਕੇ ਵਿਖਾਉਣੇ ਆ।
ਹਾਂਜੀ।
ਕੱਢ ਦੋ ਬਾਈ ਜੀ, ਮੈਂਹ ਨੂੰ ਤੋਰ ਦੋ। ਲਓ ਜੀ, ਤੇ ਇੱਕ ਆ ਸੱਜਣੋ ਦੂਜੇ ਨੰਬਰ ਤੇ ਨੀਲੀ ਰਾਵੀ ਵੀ ਹੈਗੀ ਨਾਲ। ਐਨੂੰ ਤਾਂ ਬਾਈ ਜੀ ਬਾਹਰ ਨੂੰ ਸਿੱਧੀ ਕੱਢ ਦੋ ਪਰਾਂ। ਇਹ ਸੂਆ ਦੂਜਾ ਲਾ ਲਓ, ਭਾਵੇਂ ਸੱਜਣੋ ਤੀਜਾ ਲਾ ਲਓ।
ਨਹੀਂ ਸੰਧੂ ਸਾਹਿਬ, ਹੈਗੀ ਦੂਜੇ ਸੂਏ, ਸਿੰਗ ਹੀ ਖੁੱਲਾ ਲੱਗੀ ਹੈ।
ਠੀਕ ਆ।
ਹੈਗੀ ਦੂਜੇ ਸੂਏ, ਚਲੋ।
ਬਾਈ ਕਿੱਦਣ ਸੂਈ ਏ?
ਇਹ ਕੱਲ ਰਾਤ ਸੂਈ ਆ ਜੀ।
ਕੱਲ ਰਾਤ ਹੀ ਸੂਈ ਏ।
ਹਾਂਜੀ, ਕੱਲ ਰਾਤ ਦੀ ਤਾਜੀ ਸੂਈ ਆ। ਆਪਾਂ ਅੱਜ ਲਾ ਕੇ ਜਣੇ ਕੱਲ ਦੀ ਲਈ ਸੀ।
ਠੀਕ ਆ।
ਹਾਂਜੀ।
ਚਲੋ ਕੋਈ ਨਹੀਂ। ਲਓ ਜੀ ਸੱਜਣੋ, ਤੇ ਮੈਂਹ ਚਵਾਈ ਚੋਈ ਚੰਗੀ ਆ।
ਲਓ ਜੀ, ਇਹ ਕੱਟੇ ਨੂੰ ਇਹਨੇ ਜਨਮ ਦਿੱਤਾ ਸੱਜਣੋ, ਮਗਰ ਮੇਲ ਕਾਫ ਆ। ਠੀਕ ਹੈ ਜੀ। ਰੇਟ ਬਾਈ ਜੀ?
ਰੇਟ ਬਾਈ ਜੀ ਇਹਦਾ ਭਾਵੇਂ ਕਰਨ ਨੂੰ ਭਾਵੇਂ 80 ਕਰੀ ਜਾਈਏ, 85 ਕਰੀ ਜਾਈਏ, 85 ਕਰੀ ਜਾਈਏ, 75 ਦੀ ਆਣਾ।
ਹਾਂ, 75 ਦੀ?
75 ਦੀ ਆਣਾ।
ਚਲੋ ਠੀਕ ਆ।
ਹਾਂਜੀ।
ਲਓ ਸੱਜਣੋ, 75,000 ਦੀ ਜੈਸ ਨੋ ਮੈਂਹ ਮਿਲ ਜੂਗੀ। ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ।
ਇਹ ਨੀਲੀ ਰਾਵੀ ਆ ਗਈ।
ਕੱਟੀ ਮਗਰ ਬਾਈ ਜੀ, ਕੱਟਾ ਨੇ?
ਹਾਂਜੀ,
ਮਗਰ ਬੱਚਾ ਕੀ ਇਹਦੇ?
ਇਹ ਕੱਟਾ ਜੀ ਇਹਦੇ ਮਗਰ ਵੀ।
ਖੋਲ ਕੇ?
ਹਾਂਜੀ, ਕੱਟਾ ਵਾ ਇਹਦੇ ਮਗਰ ਵੀ।
ਠੀਕ ਆ, ਠੀਕ ਆ, ਖੋਲ ਦੋ, ਤੋਰੋ। ਤੇ ਦੁੱਧ ਬਾਈ ਜੀ ਇਹਦੇ ਕੋਲ, ਝੋਟੀ ਕੋਲ?
ਸੰਧੂ ਸਾਹਿਬ ਹੈਗਾ 8 ਹੀ ਆ, 7 ਕਰਕੇ ਭੈਣ ਭਰਾਵਾਂ ਨੂੰ ਦੇਣੀ ਗਰੰਟੀ ਆ।
ਦੂਜਾ ਸੂਆ?
ਕੋਈ ਧਾਰ ਬਣਾ ਭੈਣ ਭਰਾ ਮਾਰੇ, ਕੋਈ ਘੱਟ ਵੱਧ ਦੀ ਗਰੰਟੀ ਆ।
ਸੂਆ ਕਿੰਨਵਾਂ?
ਇਹ ਸੂਆ ਪਹਿਲਾ ਜੇ ਝੋਟੀ ਪਤਲੂਨ, ਹਾਂ ਪਤਲੂਨ ਸੂਈ ਆ।
ਪਹਿਲਾ ਏ। ਅੱਛਾ, ਲੱਗਦੀ ਜਿਵੇਂ ਦੂਜਾ ਹੁੰਦੀ।
ਹਾਂ ਲੱਗਦੀ ਦੂਜਾ ਨਾ ਪਰ ਪਹਿਲਾਂ ਹੀ ਆ।
ਲਓ ਸੱਜਣੋ, ਪਹਿਲਾ ਸੂਆ ਪਲੂਣ ਹੀ ਸੂਈ ਆ ਤੇ 7 ਕਿਲੋ ਦੁੱਧ ਆ। ਮੰਨ ਕੇ ਸੌਦਾ ਕਰਿਓ, ਜਿੰਨੇ ਪੱਕੀ ਖੜਨੀ ਆ, ਗਰੰਟੀ ਵਾਲਾ। ਠੀਕ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ, ਨਿੱਕਾ ਗੋਲ ਸਿੰਗ ਤੁਸੀਂ ਵੇਖ ਸਕਦੇ ਜੇ, ਪ੍ਰੋਪਰ ਨਿਸ਼ਾਨੀਆਂ ਪੂਰੀਆਂ ਕਰਮ ਵਾਲੀ ਦੀਆਂ।
ਤੇ ਠੰਡੀ ਦੀ ਸੰਧੂ ਸਾਹਿਬ।
ਹਾਂ, ਧੁੰਨ ਤੇ ਵੀ ਥੱਲੇ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਹੀ ਕਵਰ ਕਰਦੀ ਆ। ਲਓ ਜੀ, ਲਓ ਜੀ। ਤੇ ਬਾਈ ਜੀ ਦਾ ਰੇਟ
ਸੰਧੂ ਸਾਹਿਬ ਮੁੱਲ ਇਹਦਾ ਵੀ ਫਿਕਸ ਨੂੰ ਹੀ ਕਰਨਾ ਵੀ ਜੈ ਜੈ ਜੀ। ਮੰਗਣ ਨੂੰ ਲੋਕੀ ਇਹੋ ਜਿਹੀ ਦਾ 1.25 ਲੱਖ ਹੀ ਮੰਗਦੇ ਆ।
ਕਿੰਨਾ ਬਾਈ? ਹਾਂ
ਇਹਦਾ ਮੁੱਲ ਕਰਨਾ ਜੇ 90 ਤੇ 85 ਦੀਆਂ।
ਹਾਂ, 85 ਦੀ। ਠੀਕ ਆ ਬਾਈ ਜੀ।
ਹਾਂ ਠੀਕ ਆ।
ਤੀਜੇ ਨੰਬਰ ਤੇ ਗਾਂ ਆ ਗਈ, ਵੈੜ ਹਨਾ, ਇਹ ਗੱਭਣ ਹੈ ਬਾਈ ਜੀ।
ਹਾਂ ਵੈੜ ਆ ਗਈ, ਗੱਭਣ ਆ ਜੀ, ਗੱਭਣ।
ਚਲੋ ਲਾਇਓ, ਬਾਅਦ 'ਚ ਕਰਿਓ ਬਾਈ ਜੀ, ਤੋਰ ਦੋ।
ਵੈੜ ਲੈਂਦੀ ਆ, 5-7 ਦਿਨ ਲੈਂਦੀ ਅਜੇ।
ਠੀਕ ਆ ਬਾਈ ਜੀ, ਚਲ ਕੋਈ ਨਹੀਂ, ਐ ਨੂੰ ਲਾਇਓ, ਕੱਢ ਲਓ।
ਹਾਂਜੀ
ਲਓ ਜੀ, ਆ ਜਾਂਦੀ ਫੇਸ ਕੁਆਲਿਟੀ ਸੱਜਣੋ। ਦਿਨ ਅਜੇ ਹਫਤਾ ਖੰਡ ਖੜਦੀ ਖੁੱਲਾ ਡੁੱਲਾ ਲੈ ਜਾਣੇ ਬਾਈ ਜੀ
5-6 ਦਿਨ ਲੈ ਜਾਣੇ ਆ। ਇਹ ਸੰਧੂ ਸਾਹਿਬ ਕੋਈ ਭੈਣ ਭਰਾ ਸੂਈ ਤੋਂ ਵੀ ਲੈ ਜੇ, 25 ਲੀਟਰ ਦੀ ਗਰੰਟੀ ਵਾਲਾ 20 ਲੀਟਰ ਤੇ ਦਊਗੀ ਨਾ।
20 ਕਿਲੋ ਹਨਾ ਸੱਜਣੋ, 20 ਕਿਲੋ ਦੁੱਧ ਭਾਂਡੇ 'ਚ ਪਾਊਗੀ ਬਾਈ ਕਹਿੰਦਾ। ਬਾਕੀ ਕੋਈ ਆਪਦੀ ਤਸੱਲੀ ਕਰਿਓ, ਆਪਦੀ ਜੱਜਮੈਂਟ ਕਰਿਓ ਹਨਾ।
ਤਸੱਲੀ ਕਰਕੇ ਟਿੱਪ ਕੇ ਪਾਸ ਕਰਕੇ ਲੈ ਜੇ ਭੈਣ ਭਰਾ।
ਹਾਂ
ਜੇ ਆਨਲਾਈਨ ਵੀ ਮੰਗਾਉਣੀ ਹੋਵੇ ਆਨਲਾਈਨ ਵੀ ਦੇ ਦਿਆਂਗੇ, ਗਰੰਟੀ ਹੋਊ ਥਣਾਂ ਦੀ।
ਠੀਕ ਆ ਜੀ, ਠੀਕ ਆ। ਦੁੱਧ ਦੀ ਗਰੰਟੀ ਨਹੀਂ, ਥਣਾ ਵਗਦਿਆਂ ਦੀ ਗਰੰਟੀ ਹੁੰਦੀ ਹੈ ਜੀ।
ਹਾਂ ਵਗਦਿਆਂ ਦੀ ਗਰੰਟੀ, ਦੁੱਧ ਦੀ ਗਰੰਟੀ ਨਹੀਂ, ਵਗਦੇ ਥਣਾਂ ਦੀ।
ਹੂੰ ਹੂੰ ਚਲੋ ਜਿਸ ਤਰ੍ਹਾਂ ਪਿੱਛੋਂ ਮਾਲਕਾਂ ਨੇ ਕਿਹਾ, ਜਿੱਥੋਂ ਆਈ ਹੁੰਦੀ ਆ, ਜਿਸ ਤਰ੍ਹਾਂ ਉਹਨਾਂ ਕਹਿਤਾ ਕਿ ਦੁੱਧ ਇੰਨਾ ਭਰਿਆ, ਉਸ ਤਰ੍ਹਾਂ ਹੀ ਅੱਗੇ ਦੱਸ ਦੀ।
ਦੁੱਧ ਦੀ ਚਲੋ 25 ਲੀਟਰ ਦਵੇ, 20 ਦਵੇ। ਆ ਆਪਾਂ ਦੱਸਤਾ। ਹਾਂਜੀ ਚਲੋ
ਬਾਕੀ ਆਪ ਤਾਂ ਜੈਸ ਲਾਉਣਾ, ਦਿਨ ਹਫਤਾ ਲੈ ਗਈ ਤੇ 20 ਕਿਲੋ ਦੁੱਧ ਨੂੰ ਆਂਦਾ ਵੀ ਕੋਈ ਹਾਂ
ਵੇਖੋ ਜੀ, ਭਾਂਡਾ ਹੀ ਦੱਸ ਦਿੰਦਾ ਵੀ ਭਾਂਡਾ ਦਊਗਾ ਕਿ ਨਹੀਂ ਦਊਗਾ।
ਦਿਨ ਤੇ ਹੁਣ ਸਿਆਲ ਵਾਲੇ ਸੱਜਣੋਂ ਆ ਗਏ ਅੱਸੂ ਚੜਨ ਵਾਲਾ।
ਝੋਨੇ ਵਾਲਾ ਪਿੰਡ ਪਰਾਲੀਆਂ ਦੇ ਪੈਂਦਾ ਸੰਧੂ ਸਾਹਿਬ।
ਹਾਂਜੀ, ਤੇ ਰੇਟ ਬਾਈ ਜੀ ਦਾ?
ਇੱਧਰ ਵੇਖੋ, ਆ ਪੁੜਾ ਨਹੀਂ ਕੋਈ ਨਵਾਇਆ, ਕੋਈ ਗੱਲ ਨਹੀਂ ਬਾਤ ਨਹੀਂ। ਵੈੜ ਵੇਖੋ ਤੁਸੀਂ,
ਪੂਰੀ ਪੂਰੀ ਨਿੱਗਰ ਆ ਜੀ, ਫਾੜੀ ਵਾਲਾ ਲੇਵਾ।
ਆ ਫਾੜੀ ਵਾਲਾ ਆਵੇ
ਹੂੰ
ਠੰਡੀ ਧੀਰੀ।
ਰੇਟ ਬਾਈ?
ਰੇਟ ਸੰਧੂ ਸਾਹਿਬ 55।
ਜੈਸ ਨੋ ਬਾਈ?
ਪੂਰੇ 50 ਦੀ ਦੇ ਦਿਆਂਗੇ।
ਠੀਕ ਆ ਬਾਈ। ਸੱਜਣੋ, 50,000 ਦੀ ਵੈੜ ਤੇ ਮੱਝਾਂ ਦਾ ਵੀ ਰੇਟ ਤੁਹਾਨੂੰ ਪੁੱਛਤਾ, ਜਾਇਜ਼ ਆ ਕੀਮਤ ਸਾਰੇ ਪਸ਼ੂਆਂ ਦੀ, ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸੱਜਣੋ।